ਪਿਆਰੇ ਦੋਸਤੋ, ਇਸ ਵੇਲੇ ਅਸੀਂ ਆਏ ਆਂ ਚੰਡੀਗੜ੍ਹ, ਚੰਡੀਗੜ੍ਹ ਸ਼ਹਿਰ ਦਾ 34 ਸੈਕਟਰ। ਇਹ ਤੁਸੀਂ ਅਮਲਤਾਸ ਦਾ ਰੁੱਖ ਦੇਖ ਰਹੇ ਹੋ ਚੰਡੀਗੜ੍ਹ ਦੀ ਸੜਕ ਤੇ। ਅਮਲਤਾਸ ਨੂੰ ਇਸ ਵੇਲੇ ਮਈ ਜੂਨ ਦੇ ਵਿੱਚ ਬਹੁਤ ਸ਼ਾਨਦਾਰ ਫੁੱਲ ਖਿੜਦੇ ਨੇ ਤੇ ਔਰ ਬੜੀ ਖੂਬਸੂਰਤ ਬਿਊਟੀ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਇਹ ਪੂਰਾ ਸਿਟੀ ਬਿਊਟੀਫੁਲ ਹੈ, ਇਹਨੂੰ ਕਹਿੰਦੇ ਹੀ ਸਿਟੀ ਬਿਊਟੀਫੁਲ ਨੇ। ਤੇ ਇਹ ਜਿਹੜਾ ਸ਼ਹਿਰ ਹੈ, ਇਹਦਾ ਜੋ ਖਾਸ ਸੈਕਟਰ ਹੈ, ਉਹ ਤੁਹਾਨੂੰ ਪਤਾ ਇੱਕ 17 ਸੈਕਟਰ ਹੈ, ਇੱਕ 34 ਸੈਕਟਰ ਹੈ। 17, 17 ਦੂਣਾ 34, ਤੇ ਇਹ ਦੋਵੇਂ ਸੈਕਟਰ ਬੜੇ ਮਸ਼ਹੂਰ ਨੇ। ਅੱਛਾ, 34 ਸੈਕਟਰ ਦੀ ਮੈਂ ਕਿਉਂ ਗੱਲ ਕਰ ਰਿਹਾ, ਕਿਉਂ ਤੁਹਾਨੂੰ ਦੱਸ ਰਿਹਾ ਵੀ ਇਹ ਖਾਸ ਹੈਗਾ। ਹੁਣ ਇਹ ਸਾਹਮਣੇ ਤੁਸੀਂ ਵੇਖ ਰਹੇ ਹੋ, 34 ਮਾਰਕੀਟ ਹੈ ਤੇ ਉਹਦੇ 'ਚ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਨੇ ਐਜੂਕੇਸ਼ਨ ਦੀਆਂ ਔਰ ਬਹੁਤ ਸਾਰੇ ਏਜੰਟਸ ਨੇ ਜੋ ਬਾਹਰਲੇ ਦੇਸ਼ਾਂ ਨੂੰ ਭੇਜਦੇ ਨੇ, ਉਹ ਬਹੁਤ ਸਾਰੀਆਂ ਟਰੈਵਲ ਏਜੰਸੀਜ਼ ਨੇ। ਦੋਸਤੋ, ਮੈਂ ਸਾਰੇ ਖਾਸ ਕਰਕੇ ਜੋ ਨੌਕਰੀ ਪੇਸ਼ਾ ਚਾਹੁੰਦੇ ਨੇ ਕਰਨਾ ਔਰ ਨਵੇਂ ਯੰਗ ਮੁੰਡੇ ਨੇ ਤੇ ਉਹ ਕੰਮ ਕਰਨਾ ਚਾਹੁੰਦੇ ਨੇ, ਕੰਮ ਲੈਣਾ ਚਾਹੁੰਦੇ ਨੇ, ਕੰਮ ਲੱਭਣਾ ਚਾਹੁੰਦੇ ਨੇ, ਤਾਂ ਉਹ ਤੁਹਾਨੂੰ 34 ਸੈਕਟਰ ਦੇ ਵਿੱਚ ਕਾਫੀ ਹੱਦ ਤੱਕ ਲੱਭ ਸਕਦਾ ਹੈ। ਤੁਸੀਂ ਇੱਥੇ ਆ ਕੇ ਕਿਸੇ ਵੀ ਸੰਸਥਾ ਦੇ ਵਿੱਚ ਅਰਜ਼ੀ ਦੇ ਸਕਦੇ ਹੋ। ਜੇ ਤੁਸੀਂ ਗ੍ਰੈਜੂਏਟ ਹੋ ਜਾਂ ਪਲੱਸ 2 ਹੋ, ਕੁਛ ਨਾ ਕੁਛ ਇੱਥੇ ਨੌਕਰੀ ਜ਼ਰੂਰ ਮਿਲ ਜਾਂਦੀ ਹੈ। ਤੇ ਖੜ੍ਹਾ ਤਾਂ ਭਾਵੇਂ ਬਾਹਰ ਹਾਂ ਇਸ ਮਾਰਕੀਟ ਦੇ ਵਿੱਚੋਂ, ਪਰ ਇਹ ਜਿਹੜੀ ਮਾਰਕੀਟ ਹੈ ਔਰ ਪੂਰਾ ਜਿਹੜਾ 34 ਸੈਕਟਰ ਹੈ, ਉਹ ਇਹਨਾਂ ਸੰਸਥਾਵਾਂ ਨਾਲ ਭਰਿਆ ਪਿਆ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ 34 ਸੈਕਟਰ ਦੇ ਵਿੱਚ ਕੋਈ ਖਾਸ ਗੱਲ ਲੱਭਣੀ ਹੈ ਜਾਂ ਖਾਸ ਕੰਮ ਕਰਨਾ ਹੈ, ਜਿਵੇਂ ਕੋਈ ਵਿਦੇਸ਼ ਜਾਣਾ ਤਾਂ ਇੱਥੇ ਮਿਲੇਗਾ, ਫੋਰਨ ਦੇ ਟੂਰ ਬੁੱਕ ਕਰਨੇ ਨੇ ਤਾਂ ਇੱਥੇ ਮਿਲੇਗਾ। ਜੇ ਤੁਸੀਂ IAS, PCS ਕਰਨੀ ਹੈ ਜਾਂ ਤੁਸੀਂ ਹੋਰ ਇੱਦਾਂ ਦੇ ਕੋਰਸਿਸ ਕਰਨੇ ਨੇ, ਪੁਲਿਸ ਜੁਆਇਨ ਕਰਨ ਦੇ ਜਾਂ ਹੋਰ ਕਿਸੇ ਵੀ ਮਹਿਕਮੇ ਨੂੰ ਜੁਆਇਨ ਕਰਨ ਦੇ, ਕਿ ਇਹ ਤੁਹਾਨੂੰ ਸਾਰਾ ਪ੍ਰਬੰਧ ਮਿਲੇਗਾ। ਬਹੁਤ ਸ਼ਾਨਦਾਰ ਇੰਸਟੀਟਿਊਸ਼ਨ ਹੈ, ਬਹੁਤ ਸ਼ਾਨਦਾਰ ਟੀਚਰ ਪ੍ਰੋਫੈਸਰ ਨੇ ਔਰ ਬਹੁਤ ਸ਼ਾਨਦਾਰ ਇੱਥੇ ਜਿਹੜੀਆਂ ਟਰੈਵਲਿੰਗ ਏਜੰਸੀਆਂ ਨੇ। ਤੇ ਇਹ ਇਸ ਗੱਲ ਦਾ ਗੜ੍ਹ ਹੈਗਾ, ਐਜੂਕੇਸ਼ਨ ਦਾ ਗੜ੍ਹ ਹੈਗਾ, ਨੌਕਰੀਆਂ ਦਾ ਗੜ੍ਹ ਹੈਗਾ ਤੇ ਤੁਸੀਂ ਇਸ ਤੋਂ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ ਹੋ ਦੋਸਤੋ। ਤੇ ਮੇਰਾ ਖਿਆਲ ਹੈ ਤੁਸੀਂ 34 ਸੈਕਟਰ ਦੀ ਮਹੱਤਤਾ ਹੁਣ ਸਮਝ ਗਏ ਹੋਵੋਗੇ। ਤੇ ਮੈਂ ਤੁਹਾਨੂੰ ਇਹ ਜਿਹੜੀ ਸਾਹਮਣੇ ਦਿਖਾਈ ਦੇ ਰਹੀ ਹੈ, 34 ਸੈਕਟਰ ਦੀ ਮਾਰਕੀਟ ਹੈਗੀ ਹੈ। ਮੈਂ 34 ਸੈਕਟਰ ਦੇ ਰਿਹਾਇਸ਼ ਵਾਲੇ ਖੇਤਰ 'ਚ ਖੜ੍ਹਾ ਤੇ ਅਸੀਂ ਅੱਗੇ ਨਹੀਂ ਜਾ ਰਹੇ, ਕੁਝ ਕਾਰਨਾਂ ਕਰਕੇ ਸਾਨੂੰ ਕੰਮ ਹੈ ਖਾਸ, ਅਸੀਂ ਜਲਦੀ ਪਰਤਣਾ। ਸੋ ਮੈਨੂੰ ਲੱਗਦਾ ਹੈ ਤੇ ਤੁਸੀਂ ਇਸ ਗੱਲ ਵੱਲ ਧਿਆਨ ਦਿਓਗੇ ਔਰ ਆਪਣੇ ਇਹ ਯੰਗ ਬੱਚੇ ਨੇ ਉਹਨਾਂ ਨੂੰ ਇੱਥੇ ਜਾਂ ਖੁਦ ਇੱਥੇ ਪਹੁੰਚ ਕੇ ਇਹਦਾ ਫਾਇਦਾ ਉਠਾ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।
ਦੋਸਤੋ, ਹੁਣ ਇਸ ਵਕਤ ਅਸੀਂ ਚੰਡੀਗੜ੍ਹ ਦੇ 34 ਸੈਕਟਰ ਦੇ ਸਾਹਮਣੇ ਨਾਲ ਹੀ ਇਹ ਚੌਂਕ ਦੇ ਵਿੱਚ ਆ ਰਹੇ ਹਾਂ, ਚੌਂਕ ਕ੍ਰਾਸ ਕਰ ਰਹੇ ਹਾਂ। ਤੇ ਇਹ ਜਿਹੜਾ ਹੈਗਾ, ਇਹਨੂੰ ਦਕਸ਼ਣ ਮਾਰਗ ਕਹਿੰਦੇ ਨੇ। ਆਹ ਦੇਖੋ, ਲਿਖਿਆ ਦਕਸ਼ਣ ਮਾਰਗ। ਇਹ ਦਕਸ਼ਣ ਮਾਰਗ ਆ ਜਿਹੜਾ, ਇਹਦੇ ਤੇ ਕਾਫੀ ਸੈਕਟਰ ਨੇ, ਜਿਹਦੇ ਵਿੱਚ ਤੁਹਾਨੂੰ ਪਤਾ ਹੈ 32 ਸੈਕਟਰ, 30 ਸੈਕਟਰ ਔਰ 20 ਸੈਕਟਰ, 21 ਸੈਕਟਰ ਔਰ 33 ਸੈਕਟਰ ਔਰ 34 ਸੈਕਟਰ ਤਾਂ ਤੁਹਾਨੂੰ ਪਤਾ ਹੈ ਹੀ ਹੈ। ਉਹਦੇ 'ਚ ਤਾਂ ਹੁਣ ਇਸ ਵੇਲੇ ਅਸੀਂ ਜਾ ਰਹੇ ਹਾਂ। ਤੇ ਚੰਡੀਗੜ੍ਹ ਦਾ ਜੋ ਇਹ ਏਰੀਆ ਹੈ, ਉਹ ਕਾਫੀ ਬਿਜ਼ੀ ਰਹਿੰਦਾ ਹੈ, ਰਾਤ ਨੂੰ ਵੀ ਬਹੁਤ ਬਿਜ਼ੀ ਰਹਿੰਦਾ ਹੈ। ਇਹਦਾ ਕਾਰਨ ਇਹ ਹੈ, ਇਹ ਸੜਕ ਆ ਜੋ ਇੱਥੋਂ ਅੰਬਾਲੇ ਤੇ ਦਿੱਲੀ ਨੂੰ ਜਾਂਦੀ ਹੈ। ਜਿੱਥੇ ਹੁਣ ਅਸੀਂ ਜਾ ਰਹੇ ਹਾਂ, ਇਹ ਸੜਕ ਅੰਬਾਲੇ ਤੇ ਦਿੱਲੀ ਨੂੰ ਜਾਂਦੀ ਹੈ ਔਰ ਇਹਦੇ ਤੇ ਬਹੁਤ ਸਾਰੇ ਵੱਡੇ ਵੱਡੇ ਦਫ਼ਤਰ ਨੇ, ਵੇਅਰ ਹਾਊਸਿਸ ਨੇ, ਕੋਆਪਰੇਟਿਵ ਸੁਸਾਇਟੀਜ਼ ਨੇ ਜੋ ਪੂਰੇ ਪੰਜਾਬ ਦੀਆਂ, ਹਰਿਆਣੇ ਦੀਆਂ, ਔਰ ਇਹਦੇ ਤੇ ਉਹ ਸੈਂਟਰਲ ਆਫਿਸ ਉਹਨਾਂ ਦੇ ਇੱਥੇ ਨੇ। ਨਾਰਥ ਇੰਡੀਆ ਦੇ ਕਾਫੀ ਵੱਡੇ ਵੱਡੇ ਦਫ਼ਤਰ ਇੱਥੇ ਬਣੇ ਹੋਏ ਨੇ। ਔਰ ਚੰਡੀਗੜ੍ਹ ਦੀ ਖੂਬਸੂਰਤੀ ਦਾ ਕਿਆ ਕਹਿਣੇ, ਸੱਚਮੁੱਚ ਮਨ ਲੱਗ ਜਾਂਦਾ ਚੰਡੀਗੜ੍ਹ ਆ ਕੇ। ਭਾਵੇਂ ਕਿ ਅਸੀਂ ਬਹੁਤ ਦੇਰ ਚੰਡੀਗੜ੍ਹ ਰਹੇ ਹਾਂ, ਪਰ ਜਦੋਂ ਵੀ ਅਸੀਂ ਆਉਂਦੇ ਹਾਂ, ਇੱਥੇ ਵੱਖਰਾ ਹੀ ਆਨੰਦ ਹੈ, ਵੱਖਰਾ ਹੀ ਗੱਲ ਕੁਛ ਹੋਰ ਹੈ। ਹਾਂ। ਇਹ ਚੰਡੀਗੜ੍ਹ ਦੇ ਅਗਲਾ ਰਾਊਂਡ ਅਬਾਊਟ ਆ ਗਿਆ, ਜਿਹਦੇ 'ਚ ਇਸ ਵੇਲੇ ਜਾਮ ਲੱਗਿਆ ਹੋਇਆ ਤੇ ਰੈੱਡ ਲਾਈਟ ਵੀ ਹੋਈ ਹੋਈ ਹੈ। ਥੋੜ੍ਹੀ ਦੇਰ ਵੇਟ ਕਰਾਂਗੇ, ਫਿਰ ਅੱਗੇ ਚੱਲਦੇ ਹਾਂ। ਤੇ ਚੰਡੀਗੜ੍ਹ ਦਾ ਅਗਲਾ ਰਾਊਂਡ ਅਬਾਊਟ ਹੈ 33 ਹੈ ਜੀ, ਹਾਂ, 33 ਸੈਕਟਰ ਦਾ। ਤੇ ਚੰਡੀਗੜ੍ਹ ਵੀ ਇੱਕ ਇੰਟਰਨੈਸ਼ਨਲ ਸਿਟੀ ਹੈ ਇੱਕ ਤਰ੍ਹਾਂ ਨਾਲ, ਅੰਤਰਰਾਸ਼ਟਰੀ ਸ਼ਹਿਰ। ਔਰ ਇੱਥੇ ਹਰ ਤਰ੍ਹਾਂ ਦੇ ਲੋਕ ਰਹਿੰਦੇ ਨੇ, ਹਰ ਦੇਸ਼ ਦੇ ਲੋਕ ਰਹਿੰਦੇ ਨੇ। ਤੁਸੀਂ ਵੇਖੋ ਇਹ ਮਾਰਕੀਟ 33 ਸੈਕਟਰ ਦੀ, 33 ਸੈਕਟਰ ਦੀ ਮਾਰਕੀਟ ਹੈ ਇਹ। ਔਰ ਇੱਥੇ ਹਾਈ ਤੇ ਸੋਫਿਸਟੀਕੇਟਿਡ ਟੈਕਨੀਕ ਨਾਲ ਸਾਰੇ ਪ੍ਰਬੰਧ ਕੀਤੇ ਹੋਏ ਨੇ ਇਸ ਸ਼ਹਿਰ ਦੇ ਵਿੱਚ। ਇਹ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ ਹੈ, ਮੇਨ ਪੈਟਰੋਲ ਪੰਪ, ਬੜੇ ਹਾਈ ਟੈਕ ਸਾਰਾ ਸਿਸਟਮ ਬਣਾਇਆ ਹੋਇਆ ਹੈ।
ਮੇਰਾ ਮਕਸਦ ਤੁਹਾਨੂੰ ਚੰਡੀਗੜ੍ਹ ਦੀ ਸੈਰ ਕਰਾਉਣ ਦਾ ਵੀ ਹੈ ਔਰ ਕੁਛ ਨਵੀਂ ਜਾਣਕਾਰੀ ਦੇਣ ਦਾ ਵੀ ਹੈ ਤੇ ਘਰ ਬੈਠਿਆਂ ਨੂੰ ਮਾਰਕੀਟ ਦਿਖਾਉਣ ਦਾ ਵੀ ਹੈ। ਤੇ ਇਹ ਵੀ ਕਹਿਣ ਦੀ ਗੱਲ ਹੈ ਕਿ ਜ਼ਰੂਰ ਘੁੰਮਣਾ ਚਾਹੀਦਾ ਹੈ, ਜ਼ਰੂਰ। ਜ਼ਿੰਦਗੀ 'ਚ ਜੋ ਯਾਤਰਾਵਾਂ ਨੇ, ਉਹ ਇੱਕ ਬਹੁਤ ਅੱਛਾ ਰੋਲ ਅਦਾ ਕਰਦੇ ਨੇ। ਤੁਹਾਨੂੰ ਐਜੂਕੇਸ਼ਨ ਮਿਲਦੀ ਹੈ ਤੇ ਜੋ ਐਜੂਕੇਸ਼ਨ ਯਾਤਰਾ ਨਾਲ ਮਿਲਦੀ ਹੈ, ਉਹ ਕਿਤਾਬਾਂ ਨਾਲ ਨਹੀਂ ਮਿਲਦੀ, ਇੰਟਰਨੈਟ ਨਾਲ ਨਹੀਂ ਮਿਲਦੀ, ਘਰ ਬੈਠ ਕੇ ਨਹੀਂ ਮਿਲਦੀ। ਇਸ ਕਰਕੇ ਦੋਸਤੋ, ਜ਼ਰੂਰੀ ਹੈ ਕਿ ਤੁਸੀਂ ਯਾਤਰਾਵਾਂ ਜ਼ਰੂਰ ਕਰਿਆ ਕਰੋ। ਤੁਸੀਂ ਕਿਤੇ ਵੀ ਯਾਤਰਾ ਕਰ ਸਕਦੇ ਹੋ, ਕਸੌਲੀ ਜਾ ਸਕਦੇ ਹੋ, ਕੁੱਲੂ ਮਨਾਲੀ ਜਾ ਸਕਦੇ ਹੋ, ਚੰਡੀਗੜ੍ਹ ਆ ਸਕਦੇ ਹੋ, ਜਾਂ ਕਿਤੇ ਵੀ ਜਾਣੋ, ਕਿਸੇ ਗੁਰਦੁਆਰਾ ਸਾਹਿਬ ਜਾ ਸਕਦੇ ਹੋ, ਜਿੱਥੇ ਵੀ ਤੁਹਾਡਾ ਮਨ ਕਰੇ, ਕਿਸੇ ਮੰਦਰ ਜਾ ਸਕਦੇ ਹੋ। ਤੇ ਇਸੇ ਸੈਕਟਰ 'ਚ ਅੱਗੇ ਇੰਡਸਟਰੀਅਲ ਏਰੀਆ ਆ ਜਾਂਦਾ। ਤੇ ਹੁਣ ਤਾਂ ਅਸੀਂ ਹਲੇ ਤਕਰੀਬਨ ਤਕਰੀਬਨ 30 ਸੈਕਟਰ ਵੱਲ ਨੂੰ ਜਾ ਰਹੇ ਹਾਂ, ਤੇ ਜਿਹਦੇ 'ਚ ਟ੍ਰਿਬਿਊਨ ਆਫਿਸ ਵੀ ਹੈ, ਦਾ ਟ੍ਰਿਬਿਊਨ ਜਿੱਥੋਂ ਅਖਬਾਰ ਛਪਦਾ, ਪੰਜਾਬੀ ਟ੍ਰਿਬਿਊਨ ਜਿੱਥੋਂ ਅਖਬਾਰ ਛਪਦਾ ਔਰ ਦੈਨਿਕ ਟ੍ਰਿਬਿਊਨ ਵੀ ਉੱਥੋਂ ਹੀ ਅਖਬਾਰ ਛਪਦਾ। ਤੇ ਤੁਹਾਨੂੰ ਪਤਾ ਵੀ ਟ੍ਰਿਬਿਊਨ ਦੀ ਸੰਸਥਾ ਇੱਕ ਬਹੁਤ ਵੱਡੀ ਸੰਸਥਾ ਹੈ। ਮੈਨੂੰ ਇਸ ਗੱਲ ਦਾ ਮਾਣ ਪ੍ਰਾਪਤ ਹੈ ਕਿ ਮੈਂ ਉਸ ਟ੍ਰਿਬਿਊਨ 'ਚ ਕੰਮ ਕੀਤਾ ਹੈ ਔਰ ਮੈਂ ਉਦੋਂ ਤੋਂ ਟ੍ਰਿਬਿਊਨ ਨਾਲ ਜੁੜਿਆ ਹੋਇਆ ਜਦੋਂ 1986-87 ਦੇ ਵਿੱਚ ਇਹਦੇ 'ਚ ਫੌਜ ਲੱਗੀ ਹੁੰਦੀ ਸੀਗੀ ਇਹਦੇ ਆਲੇ ਦੁਆਲੇ, ਕਿਉਂਕਿ ਉਦੋਂ ਪੰਜਾਬ ਦੇ ਵਿੱਚ ਪੂਰੇ 'ਚ ਫੌਜ ਲੱਗੀ ਹੋਈ ਸੀ, ਚੰਡੀਗੜ੍ਹ 'ਚ ਫੌਜ ਲੱਗੀ ਹੋਈ ਸੀ। ਦੇਖੋ ਕਿੰਨਾ ਸੁੰਦਰ ਦਿਖਾਈ ਦੇ ਰਿਹਾ ਅਮਲਤਾਸ ਦਾ ਦਰਖਤ। ਕੋਈ ਪੱਤਾ ਨਹੀਂ, ਪੀਲੇ ਪੀਲੇ ਫੁੱਲ ਨੇ, ਕਿੰਨਾ ਸੁੰਦਰ ਵਿਖਾਈ ਦੇ ਰਿਹਾ। ਕਿਆ ਬਾਤ ਹੈ ਚੰਡੀਗੜ੍ਹ ਦੀ ਬਿਊਟੀ ਦੀ। ਇਹ ਸੈਂਟਰਲ ਵੇਅਰ ਹਾਊਸ ਦਾ ਵੱਡਾ ਦਫ਼ਤਰ ਹੈ, ਫੂਡ ਕਾਰਪੋਰੇਸ਼ਨ ਆਫ ਇੰਡੀਆ, FCI the we main ਦਫ਼ਤਰ ਹੈਗਾ ਇਹ। ਤੇ ਚੰਡੀਗੜ੍ਹ ਦੇ ਵਿੱਚ ਹੁਣ ਇਸ ਵੇਲੇ ਅਸੀਂ ਟ੍ਰਿਬਿਊਨ ਦਫ਼ਤਰ ਵੱਲ ਨੂੰ ਵਧ ਰਹੇ ਹਾਂ, ਕਿਉਂਕਿ ਟ੍ਰਿਬਿਊਨ ਸੰਸਥਾ ਜੋ ਹੈ ਉਹ ਬਹੁਤ ਹੀ ਪੁਰਾਣੀ ਔਰ ਬੜੀ ਅਥੈਂਟਿਕ ਔਰ ਵਿਸ਼ਵਾਸ ਕਰਨ ਯੋਗ ਖਬਰਾਂ ਤੇ ਐਨਾਲਿਸਿਸ, ਔਰ ਜਿਹਨੇ ਪੂਰੇ ਇੰਡੀਆ ਦੀ ਰਾਜਨੀਤੀ ਨੂੰ ਤਾਂ ਕੀ ਪੂਰੇ ਏਸ਼ੀਆ ਦੀ ਰਾਜਨੀਤੀ ਨੂੰ ਪ੍ਰਭਾਵਿਤ ਕੀਤਾ ਹੈ। ਏਸ਼ੀਆ ਦੇ ਇਹ ਟ੍ਰਿਬਿਊਨ ਦਫ਼ਤਰ ਹੈ, ਤੁਸੀਂ ਵੇਖ ਰਹੇ ਹੋ, ਇਹ ਟ੍ਰਿਬਿਊਨ ਦਫ਼ਤਰ ਦੇਖ ਰਹੇ ਹੋ, ਸ਼ੁਰੂ ਹੋਇਆ ਇਹ ਸਾਹਮਣੇ ਟ੍ਰਿਬਿਊਨ ਦਫ਼ਤਰ। ਤੇ ਅਸੀਂ ਤਾਂ ਇੱਥੇ ਨਤਮਸਤਕ ਹੋ ਕੇ ਲੰਘਦੇ ਹਾਂ, ਕਿਉਂਕਿ ਟ੍ਰਿਬਿਊਨ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਬਹੁਤ ਕੁਝ ਸਿਖਾਇਆ ਹੈ।
ਆਪਾਂ ਚੱਲਦੇ ਹੀ ਜਾਂਦੇ ਹਾਂ।
ਹਾਂ, ਤੇ ਇਹ ਹੈ ਟ੍ਰਿਬਿਊਨ ਦਫ਼ਤਰ ਤੇ ਇਹਨੂੰ ਟ੍ਰਿਬਿਊਨ ਚੌਂਕ ਕਹਿੰਦੇ ਨੇ। ਸਾਹਮਣੇ ਜਿਹਦੀਆਂ ਰੈੱਡ ਲਾਈਟਾਂ ਹੋਈਆਂ ਨੇ, ਇਹ ਟ੍ਰਿਬਿਊਨ ਚੌਂਕ ਹੈ। ਦੋਸਤੋ, ਇਹ ਚੰਡੀਗੜ੍ਹ ਸ਼ਹਿਰ ਹੈ। ਇਹ ਚੰਡੀਗੜ੍ਹ ਸ਼ਹਿਰ ਦੇ ਵਿੱਚ ਜਿੱਥੇ ਹੁਣ ਆਪਾਂ ਜਾ ਰਹੇ ਹਾਂ, ਇਹ 44 ਸੈਕਟਰ ਹੈ, 44 ਸੈਕਟਰ ਚੰਡੀਗੜ੍ਹ ਦਾ। ਔਰ ਦੋ ਤਿੰਨ ਗੱਲਾਂ ਮੈਂ ਦੱਸਣੀਆਂ ਚਾਹਾਂਗਾ ਕਿ ਜਿਹੜੇ ਦਰਖਤ ਲਾਏ ਹੋਏ ਨੇ ਨਾ ਇਹ ਸਾਹਮਣੇ, ਜਿੰਨੇ ਵੀ ਦਰਖਤ ਨੇ, ਪਲਾਂਟੇਸ਼ਨ ਆ, ਖੂਬਸੂਰਤੀ ਹੈ ਚੰਡੀਗੜ੍ਹ ਦੀ ਦਿਖਾਈ ਦੇ ਰਹੀ ਹੈ। ਇਹ 1960-65 ਦੇ ਕਰੀਬ ਇੱਥੇ IAS ਅਫਸਰ ਮਹਿੰਦਰ ਸਿੰਘ ਰੰਧਾਵਾ ਸੀਗੇ, ਉਹਨਾਂ ਨੇ ਇੱਥੇ ਇਹ ਸਾਰੀ ਇਹ ਲਗਾਏ ਨੇ ਦਰਖਤ, ਸਾਰਾ ਉਹਨਾਂ ਦਾ ਕੰਮ ਹੈਗਾ, ਕਿਉਂਕਿ ਉਹ ਬੋਟਨੀ ਦੇ ਮਾਹਿਰ ਸੀਗੇ, MSc botany ਕੀਤੀ ਹੋਈ ਸੀਗੀ ਉਹਨਾਂ ਨੇ। ਉਹ ਬੋਟਨੀ ਦੇ ਮਾਹਿਰ ਹੋਣ ਦੀ ਵਜ੍ਹਾ ਕਰਕੇ ਕੱਲੇ ਕੱਲੇ ਦਰਖਤ ਦਾ ਸੁਭਾਅ, ਕੱਲੇ ਕੱਲੇ ਦਰਖਤ ਦਾ ਫੰਕਸ਼ਨ ਉਹਨਾਂ ਨੂੰ ਪਤਾ ਸੀਗਾ ਤੇ ਇਸ ਕਰਕੇ ਉਹਨਾਂ ਨੇ ਬੜੀ ਖੂਬਸੂਰਤੀ ਦੇ ਨਾਲ ਇਹ ਪ੍ਰਬੰਧ ਕੀਤਾ ਤੇ ਦਰਖਤ ਲਗਵਾਏ। ਤੇ ਇਹ ਸਾਈਡ ਤੇ ਜੇ ਆਪਾਂ ਵੇਖੀਏ, ਇਹ ਸਾਈਡ ਜੋ ਜਾਂਦੀ ਹੈ ਚੌਕ ਤੇ, ਇਹ